ਦੋਸਤੋ, ਇਹਨਾਂ ਦਿਨਾਂ ਵਿੱਚ ਭਾਰਤ ਵਿੱਚ Feng Shui ਉਪਚਾਰਾਂ ਦਾ ਰੁਝਾਨ ਵੱਧ ਗਿਆ ਹੈ। Feng Shui ਦਾ ਸੰਬੰਧ ਚੀਨੀ vastu ਸ਼ਾਸਤਰਾਂ ਨਾਲ ਹੈ। Feng Shui ਪਾਣੀ ਅਤੇ ਹਵਾ ਤੇ ਆਧਾਰਿਤ ਹੈ। ਜਿਸ ਤਰ੍ਹਾਂ ਭਾਰਤੀ vastu ਸ਼ਾਸਤਰ ਰੋਜ਼ਾਨਾ ਜੀਵਨ ਵਿੱਚ ਨਕਾਰਾਤਮਕ ਸ਼ਕਤੀਆਂ ਨੂੰ ਰੋਕਣ ਅਤੇ ਜੀਵਨ ਵਿੱਚ ਸਕਾਰਾਤਮਕ ਊਰਜਾ ਨੂੰ ਵਧਾਉਣ ਲਈ ਇਸ ਦੀ ਵਰਤੋਂ ਕਰਦੇ ਹਨ, ਉਸੇ ਤਰ੍ਹਾਂ ਹੀ ਚੀਨੀ vastu ਸ਼ਾਸਤਰ ਵਿੱਚ Feng Shui ਵੀ ਹੈ। Feng Shui ਦੇ ਕਈ ਨੁਸਖੇ ਅਪਣਾ ਕੇ ਅਸੀਂ ਆਪਣੀ ਜ਼ਿੰਦਗੀ ਵਿੱਚ ਸਕਾਰਾਤਮਕ ਬਦਲਾਅ ਲਿਆ ਸਕਦੇ ਹਾਂ। ਤਾਂ ਆਓ ਜਾਣਦੇ ਹਾਂ ਘਰ ਵਿੱਚ ਖੁਸ਼ਹਾਲੀ ਬਣਾਈ ਰੱਖਣ ਲਈ ਕੁਝ Feng Shui tips. Number 1, ਤਿੰਨ ਸਿੱਕੇ। ਘਰ ਦੇ ਮੁੱਖ ਦਰਵਾਜ਼ੇ ਤੇ ਤਿੰਨ ਪੁਰਾਣੇ ਸਿੱਕੇ ਲਟਕਾਉਣ ਨਾਲ ਖੁਸ਼ਹਾਲੀ ਅਤੇ ਧਨ ਦੀ ਪ੍ਰਾਪਤੀ ਹੁੰਦੀ ਹੈ। ਤਿੰਨ ਸਿੱਕਿਆਂ ਨੂੰ ਲਾਲ ਰਿਬਨ 'ਚ ਬੰਨ੍ਹ ਕੇ ਉਸ ਨੂੰ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਲਟਕਾ ਦਿਓ, ਪਰ ਧਿਆਨ ਰੱਖੋ ਕਿ ਸਿੱਕੇ ਘਰ ਦੇ ਅੰਦਰ ਹੋਣੇ ਚਾਹੀਦੇ ਹਨ, ਨਾ ਕਿ ਬਾਹਰ। ਨੰਬਰ 2, ਬਾਂਸ ਦਾ ਪੌਦਾ। ਚੀਨੀ ਮਾਨਤਾਵਾਂ ਦੇ ਅਨੁਸਾਰ ਬਾਂਸ ਦਾ ਪੌਦਾ ਘਰ ਵਿੱਚ ਲਗਾਉਣ ਨਾਲ ਵਿਅਕਤੀ ਦੇ ਜੀਵਨ ਵਿੱਚ ਤਰੱਕੀ ਅਤੇ ਖੁਸ਼ਹਾਲੀ ਆਉਂਦੀਆਂ ਹਨ। ਇਹ ਮੰਨਿਆ ਜਾਂਦਾ ਹੈ ਕਿ ਇਹ ਪੌਦਾ ਸਮੇਂ ਦੇ ਨਾਲ ਜਿੰਨਾ ਵੱਧਦਾ ਹੈ, ਤੁਸੀਂ ਆਪਣੀ ਜ਼ਿੰਦਗੀ ਵਿੱਚ ਓਨੀ ਹੀ ਤਰੱਕੀ ਕਰਦੇ ਹੋ। ਨੰਬਰ 3, ਤਿੰਨ ਡੱਡੂ। ਚੀਨ ਵਿੱਚ ਡੱਡੂ ਨੂੰ ਦੇਵੀ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇੱਥੋਂ ਦੇ ਘਰਾਂ ਦੀ ਥੜੇ ਤੇ ਡੱਡੂਆਂ ਦੀਆਂ ਤਸਵੀਰਾਂ ਬਣਾਈਆਂ ਹੋਈਆਂ ਹਨ। Feng Shui ਦਾ ਡੱਡੂ ਖਾਸ ਹੁੰਦਾ ਹੈ। ਇਸ ਦੇ ਤਿੰਨ ਪੈਰ ਹਨ ਅਤੇ ਇਸ ਦੇ ਮੂੰਹ 'ਚ ਇੱਕ ਸਿੱਕਾ ਦਬਾਇਆ ਹੁੰਦਾ ਹੈ। ਇਸ ਡੱਡੂ ਨੂੰ ਹਮੇਸ਼ਾ ਘਰ ਦੇ ਬਾਹਰ ਰੱਖਿਆ ਜਾਂਦਾ ਹੈ। ਨੰਬਰ 4, ਵਿੰਡ ਚਾਈਮ। ਚੀਨੀ vastu ਸ਼ਾਸਤਰ Feng Shui 'ਚ ਘਰ ਦੇ ਮੁੱਖ ਦਰਵਾਜ਼ੇ ਤੇ ਛੋਟੀਆਂ-ਛੋਟੀਆਂ ਘੰਟੀਆਂ ਲਟਕਾਉਣ ਨਾਲ ਘਰ ਦੇ ਅੰਦਰ ਹਮੇਸ਼ਾ ਸਕਾਰਾਤਮਕ ਊਰਜਾ ਦਾ ਪ੍ਰਭਾਵ ਬਣਿਆ ਰਹਿੰਦਾ ਹੈ। ਨੰਬਰ 5, ਮੱਛੀਆਂ। vastu ਸ਼ਾਸਤਰ ਦੇ ਅਨੁਸਾਰ ਘਰ ਵਿੱਚ ਮੱਛੀਆਂ ਰੱਖਣ ਨਾਲ ਚੰਗੀ ਕਿਸਮਤ ਵਿੱਚ ਵਾਧਾ ਹੁੰਦਾ ਹੈ। ਐਕੁਏਰੀਅਮ ਨੂੰ ਆਪਣੇ ਘਰ ਦੇ ਮੁੱਖ ਕਮਰੇ ਵਿੱਚ ਪੂਰਬ, ਦੱਖਣ ਪੂਰਬ ਦਿਸ਼ਾ ਵਿੱਚ ਰੱਖਣਾ ਸ਼ੁਭ ਹੁੰਦਾ ਹੈ। ਐਕੁਏਰੀਅਮ 'ਚ 9 ਗੋਲਡਨ ਫਿਸ਼ ਰੱਖਣੀਆਂ ਚਾਹੀਦੀਆਂ ਹਨ, ਜਿਸ ਵਿੱਚ 8 ਗੋਲਡਨ ਫਿਸ਼ ਅਤੇ ਇੱਕ ਬਲੈਕ ਫਿਸ਼ ਹੋਣੀ ਚਾਹੀਦੀ ਹੈ। ਤਾਂ ਦੋਸਤੋ, ਇਹ ਸੀ ਤੁਹਾਡੇ ਸਾਹਮਣੇ ਚੀਨ ਦੇ Feng Shui ਦੇ ਕੁਝ ਟਿਪਸ, ਜਿਸ ਨਾਲ ਤੁਸੀਂ ਆਪਣੇ ਘਰ ਵਿੱਚ ਸਕਾਰਾਤਮਕ ਊਰਜਾ ਜਾਂ ਫਿਰ ਪੈਸੇ ਦੀ ਕਮੀ ਚੱਲ ਰਹੀ ਹੈ ਉਸ ਨੂੰ ਦੂਰ ਕਰ ਸਕਦੇ ਹੋ। ਉਮੀਦ ਕਰਦਾ ਹਾਂ ਇਹ ਟਿਪਸ ਤੁਹਾਨੂੰ ਵਧੀਆ ਲੱਗੇ ਹੋਣਗੇ। ਐਦਾਂ ਦੇ ਹੋਰ ਟਿਪਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਜੇਕਰ ਵੀਡੀਓ ਵਧੀਆ ਲੱਗੀ ਹੈ, ਤੁਸੀਂ ਵੀਡੀਓ ਨੂੰ ਇੱਕ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।